ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਹਾਂ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਸੁੱਖੇ ਵਾਲੇ ਦੇ ਵਿੱਚ। ਸੁੱਖੇ ਵਾਲੇ ਪਿੰਡ ਨੂੰ ਜਿਹੜਾ ਜ਼ਿਲ੍ਹਾ ਲੱਗਦਾ ਵਾ ਮਿੱਤਰੋ, ਉਹ ਲੱਗਦਾ ਵਾ ਫਿਰੋਜ਼ਪੁਰ, ਤੇ ਤਹਿਸੀਲ ਪੈਂਦੀ ਆ ਜੀਰਾ, ਤੇ ਜੀਰੇ ਦੇ ਬਿਲਕੁਲ ਗੁਆਂਢੀ ਪਿੰਡ ਆ ਸੁੱਖੇ ਵਾਲਾ। ਇਸ ਟਾਈਮ ਮੈਂ ਬਾਈ ਪ੍ਰੀਤਮ ਕਲੇਰ ਵੀਰ ਦੇ ਘਰ ਦੇ ਵਿੱਚ ਮੌਜੂਦ ਆ, ਜਿੰਦਾ ਵਪਾਰ ਦੇ ਵਿੱਚ ਬਹੁਤ ਵੱਡਾ ਨਾਮ ਆ ਮਿੱਤਰੋ। ਤੇ ਅੱਜ ਜਾਨਵਰ ਬਾਈ ਦੇ ਕੋਲੇ ਹੈਗੀਆਂ ਮਿੱਤਰੋ ਤਿੰਨ ਤਾਂ ਜਰਸੀ ਤੇ ਇੱਕ ਹੈਗੀ ਐਚ ਐਫ ਤੇ ਦੋ ਹੈਗੀਆਂ ਮੱਝਾਂ ਸੂਈਆਂ ਸਵਾਈਆਂ। ਟੋਟਲ ਜਾਨਵਰ ਦਿਖਾਵਾਂਗੇ ਤੁਹਾਨੂੰ ਆਪਾਂ ਛੇ ਛੇਆਂ ਜਾਨਵਰਾਂ ਦੇ ਵਿੱਚੋਂ ਜਿਹੜਾ ਜਾਨਵਰ ਤੁਹਾਨੂੰ ਲੱਗ ਜੂਗਾ ਫਿੱਟ ਤੇ ਉਹ ਫਿਰ ਬਾਈ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰਨੀ ਆ, ਸੌਦਾ ਤੁਹਾਡਾ ਹੋਊਗਾ। ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈਣੇ ਆ। ਪਹਿਲਾਂ ਜਰਸੀਆਂ ਵੇਹਣੇ, ਉਦੋਂ ਬਾਅਦ ਆਪਾਂ ਐਚ ਐਫ ਵਾਲੇ ਪਾਸੇ ਆਵਾਂਗੇ, ਐਂਡ ਤੇ ਤੁਹਾਨੂੰ ਦੋ ਮਈਆਂ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਸਰਬੇ, ਕੀ ਹਾਲ ਆ?
ਤੇ ਬਹੁਤ ਵਧੀਆ ਜੀ, ਤੁਸੀਂ ਸੁਣਾਓ ਪ੍ਰੀਤਮ ਬਾਈ ਜੀ?
ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ ਜੀ।
ਚਲੋ ਸ਼ੁਕਰ ਹੈ। ਅੱਛਾ ਪ੍ਰੀਤਮ ਬਾਈ, ਘਰ ਤਾਂ ਆਪਣਾ ਆ ਗਿਆ ਸੁੱਖੇ ਵਾਲੇ ਪਿੰਡ ਦੇ ਵਿੱਚ ਹਨਾ?
ਹਾਂਜੀ।
ਤੇ ਇਹ ਸੜਕ ਕਿਹੜੀ ਹੈ ਜਿਹਨੇ ਤੇ ਘਰ ਆ ਗਿਆ ਆਪਣਾ?
ਆਪਾਂ ਨੂੰ ਜੀਰਾ ਪੰਜ ਕਿਲੋਮੀਟਰ ਆ ਜੀ ਤੇ ਮੋਗਾ ਆਪਾਂ ਨੂੰ ਵੀਹ ਕਿਲੋਮੀਟਰ ਆ ਜੀ।
ਹੂੰ ਜੀ
ਜੀਰੇ ਤੋਂ ਮੋਗੇ ਰੋਡ ਤੇ ਵੀ ਆਪਣਾ ਪਿੰਡ ਪੈ ਜਾਂਦਾ ਤੇ ਜੀਰੇ ਤੋਂ ਕੋਟ ਸੇਖਾਂ ਰੋਡ ਵੀ ਆਪਾਂ ਨੂੰ ਪੈ ਜਾਂਦਾ ਜੀ।
ਜੀ,
ਕੋਟ ਸੇਖਾਂ ਆਪਾਂ ਨੂੰ ਦਸ ਕਿਲੋਮੀਟਰ ਆ ਜੀ,
ਤੇ ਵੀ ਤਿੰਨ ਠੀਕ ਹੈ, ਮੇਰਾ ਤਾਂ ਸੈਂਟਰ 'ਚ ਪਿੰਡ ਆ ਗਿਆ।
ਸੈਂਟਰ 'ਚ ਪਿੰਡ ਆ ਗਿਆ ਜੀ।
ਠੀਕ ਆ ਜੀ। ਅੱਛਾ ਬਾਈ, ਅੱਜ ਜਾਨਵਰ ਦਿਖਾਉਣੇ ਆਪਾਂ ਛੇ, ਤਿੰਨ ਆ ਜਰਸੀ ਆਪਣੇ ਕੋਲੇ ਤੇ ਦੋ ਹੈਗੀਆਂ ਮੱਝਾਂ ਤੇ ਇੱਕ ਗਾਂ ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਆਹ ਪਹਿਲੇ ਨੰਬਰ ਤੇ ਜਿਹੜੀ ਗਾਂ ਆ ਬਾਈ, ਇਹਦੀ ਕੀ ਡਿਟੇਲ ਆ ਜੀ?
ਖੋਲ ਬੱਚੀ ਪੁੱਤ ਨੂੰ।
ਹਾਂਜੀ,
ਇਹ ਬਾਈ ਆਪਣਾ ਦੂਜੇ ਸੂਏ ਵੈੜ ਸੂਣ ਵਾਲੀ ਆ ਤੇ ਪੰਦਰਾਂ ਦਿਨ ਇਹਦੇ ਬਾਕੀ ਆ।
ਪੰਦਰਾਂ ਦਿਨ ਬਾਕੀ ਆ ਹਜੇ ਹੈ ਜੀ।
ਸੂਆ ਦੂਜਾ, ਛੋਟਾ ਕੱਦ ਆ, ਦਰਮਿਆਨੀ ਹਾਈਟ ਆ, ਲੰਬਾਈ ਨਹੀਂ ਬਾਹਲੀ ਜ਼ਿਆਦਾ, ਵੈੜ ਚਮਕ ਦਮਕ ਚੰਗ।
ਹਾਂ ਜੀ, ਆ ਇੱਕ ਥੋੜਾ ਜਿਹਾ ਇੱਕ ਗੱਲ ਹੋਰ ਵੀ ਆ, ਕ੍ਰਾਸ 'ਚ ਵੀ ਆ ਗਈ ਥੋੜੀ ਜੀ।
ਹਾਂ, ਜਰਸੀ ਹੈ, ਜਰਸੀ ਕ੍ਰੋਸ ਚ ਜੀ।
ਹਾਂ ਅੱਛਾ ਬਾਈ, ਦੁੱਧ ਪ੍ਰੀਤਮ ਬਾਈ ਤੇਰੇ ਤਜਰਬੇ ਮੁਤਾਬਕ ਕਿੰਨਾ ਕੁ ਦੇ ਜੂਗੀ?
ਬਾਈ ਸਰਬੇ ਮੰਨ ਲਓ ਦੁੱਧ ਦੀ ਕੋਈ ਗਰੰਟੀ ਨਹੀਂ, ਦੁੱਧ ਲੈਣਾ ਸੇਵਾ ਦਾ, ਨਾ ਹੀ ਆਪਾਂ ਚੋਇਆ ਤੇ ਨਾ ਹੀ ਆਪਾਂ ਨੂੰ ਪਤਾ ਕੀ ਦਊਗੀ, ਥਣਾਂ ਦੀ ਗਰੰਟੀ ਹੋਊਗੀ।
ਠੀਕ ਆ ਜੀ। ਹਾਂ ਇਹ ਗੱਲ ਸਿਆਣੀ, ਠੀਕ ਆ ਬਿਲਕੁਲ ਜੀ। ਹਾਂ ਵੀ ਬਸ ਵੀ ਜਿਹੜਾ ਚੱਲਦੇ ਆ ਚਾਰੇ ਹਨਾ ਜੀ।
ਹਾਂ, ਜਿਹੜਾ ਪਸ਼ੂ ਗੱਭਣ ਆ ਥਣਾਂ ਦੀ ਗਰੰਟੀ ਦਊਂਗਾ ਜੀ।
ਠੀਕ ਆ ਬਾਈ। ਹਾਂਜੀ ਜੀ
ਜਿਹੜਾ ਪਸ਼ੂ ਆਪਣੇ ਘਰੇ ਸੋਇਆ ਸਵਾਇਆ, ਦੋ ਡੰਗ ਅਗਲਾ ਚੋ ਕੇ ਲੈ ਜੇ, ਨਹੀਂ ਚੋਣਾ ਜਿੰਨਾ ਦੁੱਧ ਦੱਸੂਗਾ ਉਹ ਗਰੰਟੀ ਦੇ ਦਊਂਗਾ ਜੀ।
ਜੀ ਜੀ, ਠੀਕ ਹੈ ਬਾਈ, ਧੰਨਵਾਦ। ਅੱਛਾ ਬਾਈ ਪ੍ਰੀਤਮ ਬਾਈ, ਆਹ ਵੈੜ ਆ ਜਿਹੜੀ, ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਅੱਜ ਕੱਚੀ ਕੱਚੀ ਦਾ ਸਤਾਈ ਹਜ਼ਾਰ ਰੁਪਈਆ ਜੀ।
ਸਤਾਈ ਹਜ਼ਾਰ ਰੁਪਇਆ ਵਿੱਚੋਂ ਥੋੜਾ ਬਹੁਤ ਲਾਡ ਪਿਆਰ।
ਬਿਲਕੁਲ ਮਾਨਤਾਨ ਕਰਾਂਗੇ ਪੂਰਾ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਮਿੱਤਰੋ, ਪੰਦਰਾਂ ਦਿਨਾਂ ਦੀ ਕੱਚੀ ਆ ਜੀ, ਵੀਹ ਕਹਿ ਦਈਏ, ਪੰਦਰਾਂ ਤੋਂ ਵੀਹ ਦਿਨ ਹਨਾ, ਪੰਦਰਾਂ ਤੋਂ ਵੀਹ ਦਿਨਾਂ ਦੀ ਕੱਚੀ ਵੈੜ ਆ ਮਿੱਤਰੋ, ਸਤਾਈ ਹਜ਼ਾਰ ਰੁਪਇਆ ਡਿਮਾਂਡ ਆ।
ਪੰਦਰਾਂ ਦਿਨ ਦੀ। ਹਾਂਜੀ,
ਜਿਹੜਾ ਭਰਾ ਜਾ ਕੇ ਪੰਦਰਾਂ ਦਸ ਦਿਨ ਪੱਠੇ ਪਾਲੂਗਾ, ਉਹ ਕਮਾਈ ਵੀ ਦੋ ਰੁਪਈਏ ਲੈ ਲੂਗਾ, ਕਿਉਂਕਿ ਗਾਂ ਨੇ ਬੱਤੀ ਤੇਤੀ ਤੇ ਐਂਡ ਕਰ ਦੇਣਾ ਤਿਆਰ ਹੋ ਕੇ ਟੌਰਾਂ ਦੇ ਨਾਲ ਮਿੱਤਰੋ। ਬਾਕੀ ਤੁਸੀਂ ਆਪ ਵੀ ਸਿਆਣੇ ਆ, ਕੋਈ ਕਹਿਣ ਵਾਲੀ ਗੱਲ ਨਹੀਂ। ਦੁੱਧ ਦੀ ਕੋਈ ਗਰੰਟੀ ਨਹੀਂ, ਥਣ ਚੱਲਦੇ ਮਿਲਣਗੇ, ਚਾਰਾਂ ਥਣਾਂ ਦੀ ਗਰੰਟੀ ਹੋਊਗੀ।
ਦੁੱਧ ਤੁਸੀਂ ਬਾਈ ਆਪਦੀ ਸੇਵਾ ਦਾ ਲੈਣਾ, ਜਿਹੜਾ ਤੁਸੀਂ ਪਾਲੋਗੇ ਤਾਂ ਕੋਈ ਚੋਲੋਗੇ, ਤੇ ਜੇ ਤੁਸੀਂ ਬੰਨ ਕੇ ਬਾਈ ਤਾਸ਼ ਕੱਟਣੀ ਆ ਫਿਰ ਇਹਨੇ ਕੁਛ ਨਹੀਂ ਦੇਣਾ, ਸਿੱਧੀ ਗੱਲ ਆਪਣੀ ਬਾਈ। ਆ ਦੋ ਨੰਬਰ ਤੇ ਗਾਂ ਜਿਹੜੀ ਬਾਈ ਖੋਲਦੀ ਵੀਰੇ ਇਹਨੂੰ
ਦੋ ਨੰਬਰ ਵੈੜ ਪਿਓਰ ਜਰਸੀ ਆ ਆਪਣਾ ਸਰਵੇ, ਬਰੀਡ ਬੜੀ ਆ ਬੱਚੀ ਦੀ ਤੇ ਵੈੜ ਕੋਈ ਦਸ ਬਾਰਾਂ ਦਿਨ ਲੈ ਜੂਗੀ।
ਜੀ, ਜਾਤ ਬਹੁਤ ਆ ਹਨਾ। ਹੂੰ ਜੀ, ਠੀਕ ਆ ਪ੍ਰੀਤ ਬਾਈ
ਝੋਲੀ ਬਹੁਤ ਉਤਰੀ ਆ ਵੈੜ। ਮਾਲਕਾਂ ਨੇ ਤੇ ਆਪਾਂ ਨੂੰ ਕਿਹਾ ਵੀ ਪਹਿਲੇ ਸੂਏ ਸੋਲਾਂ ਕਿਲੋ ਦੁੱਧ ਚੋਇਆ, ਪਰ ਆਪਾਂ ਨਹੀਂ ਚੋਇਆ।
ਜੀ। ਜੀ
ਆਪਾਂ ਨਹੀਂ ਗਾਰੰਟੀ ਦਿਆਂਗੇ ਵੀ ਇਹ ਸੋਲਾਂ ਦਿੰਦੀ ਹੈ, ਵੀਹ ਦਿੰਦੀ ਹੈ, ਪੱਚੀ ਦਿੰਦੀ।
ਜੀ ਜੀ ਵਾਕਈ ਮੂੰਹ ਦੀ ਕੁਆਲਿਟੀ ਲਈ ਪੁੱਤ ਇੱਕ ਰੀਬ ਖਾ ਇੱਕ ਮੋੜੀ ਵੀਰੇ ਮੂੰਹ ਐ ਨੂੰ ਵੇਖੋ ਬਾਈ ਮਿੱਤਰੋ, ਇਹਦੇ ਕੁਆਲਿਟੀ ਵਾਕਈ ਬਾਈ ਫੁੱਲ ਐਨ, ਮੱਥੇ ਦੇ ਵਿੱਚ ਟੋਆ ਜਿਵੇਂ ਪੱਗ ਕੁੱਤੇ ਦਾ ਨਹੀਂ ਮੂੰਹ ਹੁੰਦਾ ਉਸੇ ਤਰ੍ਹਾਂ ਤੁਸੀਂ ਪਛਾਣ ਸਕਦੇ ਆ, ਕਿਉਂਕਿ ਇਹਦੀ ਕੁਆਲਿਟੀ ਆ ਜਿੰਨਾ ਮੱਥੇ ਦੇ ਵਿੱਚ ਟੋਆ ਡੰਗਾਈ ਦਾ ਪਾਊਗੀ ਉਨੀ ਇਹਦੇ ਵਿੱਚ ਬਰੀਡ ਹੁੰਦੀ ਆ ਮਿੱਤਰੋ।
ਚੱਲ ਪੁੱਤ,
ਸਾਈਜ਼ ਇਹਦਾ ਵੀ ਦਰਮਿਆਨਾ ਹੀ ਹੈ ਨਾ ਜੀ।
ਦਰਮਿਆਨਾ ਛੋਟੇ ਕੱਦ ਦੀ ਆ, ਬਾਕੀ ਖਰੀ ਬਹੁਤ ਆ ਬੱਚੀ,
ਹਾਂ ਹੂੰ ਦੁੱਧ ਦੇ ਦੂਗੀ ਸਤਾਰਾਂ ਅਠਾਰਾਂ ਕਿਲੋ ਹਨਾ ਜੀ।
ਆਰਾਮ ਨਾਲ ਹੀ ਦੇ ਦੂਗੀ ਜੀ, ਆਰਾਮ ਨਾਲ ਦੇ ਦੂ।
ਹੂੰ
ਬਾਕੀ ਗਾਹਕ ਜੱਜਮੈਂਟ ਕਰੇ ਜੀ, ਜਿਹਨੇ ਪੈਸੇ ਲਾਉਣੇ ਉਹ ਜੱਜਮੈਂਟ ਕਰੇ ਵੀ ਕਿੰਨਾ ਚੋ ਸਕਦਾ।
ਹਾਂ, ਆ ਜਿੰਨੇ ਪੈਸੇ ਲਾਉਣੇ ਆ ਜੇ ਸਹੀ ਹੈ ਜੀ, ਆਲੇ ਸੇਵਾ ਤੇ ਚੋਣਾ ਜੀ, ਕਿਉਂਕਿ ਇੱਥੋਂ ਤਾਂ ਜਾਤ ਮਿਲ ਸਕਦੀ ਆ, ਥਣ ਮਿਲ ਸਕਦੇ ਚਾਰ।
ਹਾਂਜੀ, ਲੈ ਚੱਲ ਪੁੱਤ। ਬਿਲਕੁਲ ਜੀ।
ਹਾਂ ਅੱਛਾ ਜੀ, ਰੇਟ ਭਾਈ ਪ੍ਰੀਤਮ ਜੀ ਇਹਦਾ ਜੀ
ਇਹਦਾ ਸਰਵੇ ਅੱਜ ਮੰਨ ਲਓ ਦਸ ਦਿਨ ਪਏ ਆ, ਅੱਜ ਦਾ ਰੇਟ ਇਹਦਾ ਪੰਤਾਲੀ ਹਜ਼ਾਰ ਰੁਪਈਆ।
ਪੰਤਾਲੀ ਹਜ਼ਾਰ ਰੁਪਇਆ ਵਿੱਚੋਂ ਲਾਡ ਪਿਆਰ ਜੀ।
ਬਾ ਮਾਨਤਾ ਨਹੀਂ ਹੋਊਗਾ ਜੀ।
ਠੀਕ ਆ ਬਾਈ ਜੀ।
ਹਾਂਜੀ,
ਅੱਛਾ ਜੀ, ਇੱਕ ਪ੍ਰੀਤਮ ਬਾਈ ਸੂਈ ਹੋਈ ਜਰਸੀ ਆਪਣੇ ਕੋਲੇ ਹੈ ਨਾ ਜੀ,
ਇਹ ਦੂਜੇ ਸੂਏ ਨਾ, ਸੌਰੀ, ਇਹ ਪਹਿਲੇ ਸੂਏ ਵੈੜ ਸੂਈ ਹੈ ਜੀ, ਪਹਿਲਣ ਸੂਈ ਹੈ ਜੀ।
ਪਹਿਲਾਂ ਨਹੀਂ ਸੂਈ ਆ ਜੀ, ਤੇ ਕਿਦਨ ਸੂਈ ਹੈ ਜੀ?
ਤੇ ਆ ਅੱਜ ਇਹਨੂੰ ਚੌਥਾ ਦਿਨ ਸੂਈ ਨੂੰ ਹੈ ਜੀ।
ਜੀ ਕਿ ਕਿੰਨਾ ਦੁੱਧ ਤਿਆਰ ਆ ਹੁਣ ਚੌਥੇ ਦਿਨ?
ਗਿਆਰਾਂ ਕਿਲੋ ਬੋਲਾ ਤੋਲ ਕੇ ਦੇ ਦਿਆਂਗੇ ਜੀ,
ਗਿਆਰਾਂ ਕਿਲੋ ਬੋਲਾ ਕੰਡੇ ਤਿਆਰ ਆ।
ਕੰਡੇ ਤੇ ਤਿਆਰ ਹੈ ਜੀ।
ਠੀਕ ਆ ਜੀ। ਤੇ ਅੱਛਾ ਚਵਾਈ ਚਵਾਈ ਦੀ ਕਿਵੇਂ ਆ ਜੀ?
ਠੰਡੀ ਮਿੱਠੀ ਹੈ ਜੀ, ਠੰਡੀ ਮਿੱਠੀ ਹੈ।
ਠੀਕ ਠੀਕ ਆ ਜੀ, ਠੀਕ ਆ। ਅੱਛਾ ਪ੍ਰੀਤਮ ਬਾਈ ਵੈੜ ਸੋਹਣੀ ਆ ਯਾਰ ਇਹ ਹਨਾ, ਥੱਲੋਂ ਥੱਲੋਂ ਵੀ ਬੜੀ ਖਰੀ ਆ।
ਹਾਂਜੀ,
ਅੱਛਾ ਮਗਰ ਆ ਗਿਆ ਇਹਦੇ ਬੱਚਾ ਕਿ ਵੱਛੀ ਬਾਈ?
ਇਹਦੇ ਮਗਰ ਬੱਚਾ ਜੀ,
ਬੱਚਾ ਆ ਗਿਆ। ਇਹਦਾ ਰੇਟ ਕੀ ਰਹੂਗਾ ਪ੍ਰੀਤਮ ਬਾਈ?
ਇਹਦਾ ਵੀ ਪੰਤਾਲੀ ਹਜ਼ਾਰ ਰੁਪਈਆ ਜੀ।
ਪੰਤਾਲੀ ਹਜ਼ਾਰ ਰੁਪਏ ਆ। ਜੇ ਕੋਈ ਭਰਾ ਕਾਰੋਬਾਰੀ ਬੰਦਾ ਤੁਹਾਡੇ ਵਾਂਗੂ ਆ, ਤਿੰਨੇ ਆਖਿਆ ਵੀ ਚੜਾ ਦੇ ਬਾਈ ਤੇ ਕਰ ਲਾ ਸਾਡੇ ਕਾਰਡ ਵਾਰਡ ਤੇ ਕਰ ਲਾਂਗੇ ਜੀ।
ਹਾਂਜੀ, ਕਰ ਲਾਂਗੇ ਜੀ, ਮਾਨ ਤਾਨ ਕਰ ਲਾਂਗੇ ਜੀ।
ਠੀਕ ਆ ਬਾਈ, ਠੀਕ ਆ। ਲੈ ਵੀ ਮਿੱਤਰੋ ਮਨ ਤਣ ਨਾਲ ਮਿਲ ਜਾਣਗੀਆਂ। ਆਹ ਵੱਛੀ ਦੇ ਥੱਲੇ ਗਿਆਰਾਂ ਲੀਟਰ ਦੁੱਧ ਕੰਡੇ ਲਾਉਣ ਵਾਲਾ ਇਸ ਟਾਈਮ ਤਿਆਰ ਆ, ਤੇ ਆਰਡਰ ਉਡਰ ਦੀ ਬੜੀ ਬਿਲਕੁਲ ਸਾਫ ਆ, ਥਣ ਚੰਗਾ ਲੱਗਾ ਹੋਇਆ, ਚਾਰਾਂ ਦਿਨਾਂ ਦੀ ਸੂਈ ਦੇ ਥੱਲੇ ਆ। ਬਾਕੀ ਗਾਂ ਤੁਸੀਂ ਆਪਦੀ ਸੇਵਾ ਦੇ ਥਾਂ ਦੇਣਾ ਮਿੱਤਰੋ, ਕਿਉਂਕਿ ਦੁੱਧ ਹੁੰਦਾ ਸੇਵਾ ਦਾ, ਹਮੇਸ਼ਾ ਨੋਟ ਰੱਖਿਓ ਗੱਲ। ਹਾਂਜੀ। ਅੱਛਾ ਪ੍ਰੀਤਮ ਬਾਈ ਪੰਤਾਲੀ ਪੰਤਾਲੀ ਹਜ਼ਾਰ ਦੋਵਾਂ ਗਾਵਾਂ ਦਾ ਇਹਦਾ ਆ ਗਿਆ ਸਤਾਈ ਹਜ਼ਾਰ ਮੁੱਲ।
ਹਾਂਜੀ, ਇਹਦਾ ਸਤਾਈ ਹਜ਼ਾਰ ਜੀ।
ਇਹ ਹੋ ਗਿਆ ਆਪਣੀਆਂ ਜਰਸੀ ਹਨਾ ਦਾ, ਇਹਨਾਂ ਦਾ ਹੋ ਗਿਆ।
ਹਾਂਜੀ
ਆਕਾ ਤੇਰੇ ਕੋਲੇ ਆਹ ਕ੍ਰਾਸ ਦੇ ਵਿੱਚ ਐਸਐਫ ਹਨਾ ਬਾਈ, ਇਹਦਾ ਕਿੰਨਵਾਂ ਸੂਆ ਬਾਈ?
ਹਾਂਜੀ। ਦੂਜਾ ਸੂਆ ਵੈੜ ਤੜਕੇ ਸੂਈ ਇਹ ਦੋ ਵਜੇ ਜੀ, ਅੱਜ ਹੀ ਸੂਈ ਹੈ ਜੀ।
ਅੱਜ ਹੀ ਸੂਈ ਆ ਜੀ, ਵੱਛੀ ਦੇਗੀ ਹਨਾ ਜੀ,
ਵੱਛੀ ਮਗਰ ਆ ਜੀ। ਚਵਾ ਚੂ ਬਹੁਤ ਚੰਗਾ ਨਿਕਲਿਆ, ਸਵੇਰੇ ਸੱਤ ਕਿਲੋ ਦੇ ਕਰੀਬ ਬੋਲਾ ਚੋਇਆ ਜੀ ਇਹਦਾ, ਖਾਲੀ ਬਿਲਕੁਲ ਕੀਤੀ ਹੈ ਜੀ।
ਖਾਲੀ ਕੀਤੀ ਆ। ਹਾਂ ਫਿਰ ਬੜਾ ਔਖਾ ਹੋਣਾ ਬਹਿਣਾ ਬੁਣਾ ਹਨਾ ਜੀ।
ਆ ਔਖੀ ਸੀ, ਜੇਰ ਨਹੀਂ ਪਈ ਸੀਗੀ, ਮੁੜ ਕੇ ਚੋਏ ਤੋਂ ਮੰਨ ਲਓ ਦਸਾਂ ਕੁ ਮਿੰਟਾਂ ਬਾਅਦ ਜੇਰੇ ਦੀ ਪੈ ਗਈ ਹੈ ਜੀ।
ਹੂੰ ਅੱਛਾ ਠੀਕ ਹੈ। ਅੱਛਾ ਬਾਈ ਜੀ, ਇਹਦੇ ਪੀਕ ਲੈਵਲ ਦੱਸਿਆ ਕੁਝ ਰਿਕਾਰਡ ਉਹਨਾਂ ਨੇ ਤਾਂ?
ਨਹੀਂ ਬਰਾੜ ਆਪਣਾ ਨਹੀਂ ਬਾਈ ਸਰਬੇ ਨਹੀਂ ਪਤਾ ਆਪਾਂ ਨੂੰ।
ਠੀਕ ਠੀਕ ਹੈ ਜੀ, ਠੀਕ ਹੈ। ਅੱਛਾ ਬਾਈ ਪ੍ਰੀਤਮ ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਮੰਨ ਲਓ ਪਝੱਤਰ ਹਜ਼ਾਰ ਰੁਪਈਆ ਜੀ,
ਪਝੱਤਰ ਹਜ਼ਾਰ ਰੁਪਇਆ ਮਾਨਤਾਨ ਹੋ ਜਾਊਗਾ ਵਿੱਚੋਂ ਖੁੱਲ੍ਹਾ।
ਮਾਨਤਾਨ ਹੋ ਜਾਊਗਾ ਜੀ।
ਲੈ ਵੀ ਮਿੱਤਰੋ ਚੰਗੀ ਵੈੜ ਚੰਗਾ ਦੁੱਧ ਦਊਗੀ, ਕਿਉਂਕਿ ਦੁੱਧ ਫਿਰ ਵੀ ਗੱਲ ਉਹੀ ਆ ਜਾਂਦੀ ਸੇਵਾ ਤੇ ਡਿਪੈਂਡ ਹੋਣਾ, ਕਿਉਂਕਿ ਇਹਨੇ ਦੁੱਧ ਦੇਣਾ ਮਿੱਤਰੋ ਸੇਵਾ ਨਾਲ। ਹਜੇ ਤਾਂ ਸੂਈ ਆ, ਜਾਪੇ ਦੇ ਵਿੱਚ ਆ ਬੱਚਾ, ਜਿਹਦੀ ਬੱਚੀ ਨੂੰ ਇਹਨੇ ਜਨਮ ਦਿੱਤਾ ਵਾ।
ਸੂਈ ਰਾਤ ਸੌਰੀ ਦੋ ਵਜੇ ਦੀ ਆ, ਜੇਰ ਵਗੈਰਾ ਡਨ ਇਹਨੇ ਪਾਈ ਹੋਈ ਆ। ਕੁਆਲਿਟੀ ਗਾਂ ਦੇ ਵਿੱਚ ਦੁੱਧ ਵਾਲੀ ਬਾਈ, ਫਿਰ ਵੀ ਆਈਡੀਆ ਜੇ ਵੀਹ ਤੋਂ ਬਾਹਰ ਦਾ ਦੁੱਧ ਦੇਈ ਜਾਊਗੀ ਤਾਂ ਹਨਾ ਭਾਈ, ਚੌਵੀ ਤੋਂ।
ਬੜੇ ਆਰਾਮ ਨਾਲ ਜੀ, ਬੜੇ ਆਰਾਮ ਨਾਲ। ਪਹਿਲਾਂ ਨੇ ਵੀਹ ਕਿਲੋ ਚਵਾਇਆ ਹੋਇਆ ਜੀ।
ਠੀਕ ਹੈ ਜੀ। ਹਾਂ,
ਹਾਂ, ਐਤਕੀ ਇਹ ਪੱਚੀ ਚਵਾਉਂਦੀ ਆ, ਬਾਈ ਚਵਾਉਂਦੀ ਆ, ਉਹ ਗਾਹਕ ਨੂੰ ਪਤਾ।
ਉਹ ਸੇਵਾ ਤੇ ਹਾਂ ਵੀ ਉਹ ਅਗਲਾ ਤੁਹਾਡੀ ਗੱਲ ਵਾਂਗੂ ਅਗਲਾ ਵੇਖੇ ਵੀ ਮੈਂ ਕਿੰਨਾ ਚੋਲੂੰਗਾ।
ਮੰਨ ਲਓ ਕੱਦ ਵੱਲੋਂ, ਵੇਲ ਵੱਲੋਂ ਵੈੜ ਦਾ ਪੂਰਾ ਮੰਨ ਲਓ ਕੋਈ ਅੰਤ ਨਹੀਂ ਹੈਗਾ ਜੀ।
ਹਾਂ ਹਾਂ, ਢਾਂਚਾ ਚੰਗਾ ਹਨਾ ਜੀ।
ਹਾਂਜੀ,
ਅੱਛਾ ਬਾਈ, ਇਹ ਇਹਦਾ ਪਝੱਤਰ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਜੀ।
ਕਰ ਦਿਆਂਗੇ ਜੀ, ਕਰ ਦਿਆਂਗੇ।
ਠੀਕ ਆ। ਅੱਛਾ, ਇੱਕ ਮੈਂ ਕਾਲੀ ਆਪਣੇ ਕੋਲੇ ਹਨਾ ਇੱਕ।
ਬੱਚੀ ਕੱਢ ਵੈੜ ਔਰਲੀ ਝੋਟੀ ਕੱਢ।
ਹਾਂ ਅੱਛਾ
ਇਹ ਝੋਟੀ ਦੂਜੇ ਸੂਏ ਸੂਈ ਆ ਸਰਬੇ, ਕਹਿਣ ਨੂੰ ਆਪਾਂ ਪਹਿਲੇ ਵੀ ਕਹਿ ਦਈਏ।
ਜੀ,
ਸੂਈ ਨੂੰ ਅੱਜ ਇਹਨੂੰ ਅੱਠ ਦਿਨ ਹੋ ਗਏ, ਕੱਟੀ ਮਗਰ ਐਮ ਉਨੱਤੀ ਦੀ ਕੱਟੀ ਆ।
ਇਹਦੇ ਮਗਰ ਐਮ ਉਨੱਤੀ ਦੀ ਕੱਟੀ ਆ, ਉਹ ਪਰਾਂ ਬੈਠੀ ਜਿਹੜੀ ਹਨਾ ਜੀ।
ਹਾਂ, ਉੱਠ ਖੜੀ, ਕੱਟੀ ਵੀ ਵਿਖਾ ਦਿੰਨੇ ਆਪਾਂ।
ਠੀਕ ਹੈ। ਅੱਛਾ ਜੀ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ?
ਅੱਜ ਇਹਨੂੰ ਅੱਠ ਦਿਨ ਹੋ ਗਏ ਜੀ।
ਅੱਠ ਦਿਨ ਸੂਈ ਨੂੰ। ਅੱਠਾਂ ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਲਾਉਂਦੀ ਕੰਡੇ ਤੇ ਜੀ?
ਗਿਆਰਾਂ ਕਿਲੋ ਤਿਆਰ ਆ ਜੀ।
ਗਿਆਰਾਂ ਕਿਲੋ ਤਿਆਰ ਆ।
ਹਾਂਜੀ, ਚੁਆਈ ਬਹੁਤ ਵਧੀਆ ਜੀ, ਠੰਡੀ ਸੀਲ ਆ, ਮਿੱਠੀ ਆ।
ਚਵਾਈ ਚਵਾਈ ਦੀ ਕਿਵੇਂ ਆ ਜੀ? ਠੀਕ ਆ, ਓਕੇ ਜਮਾ।
ਹਾਂਜੀ ਹਾਂਜੀ
ਝੋਟੀ ਚੰਗੀ ਕੱਦ ਕੁੱਦ ਲੋ ਵੀ ਹਨਾ।
ਹਾਂਜੀ।
ਅੱਛਾ, ਇਹਦਾ ਰੇਟ ਬਾਈ?
ਇਹਦਾ ਬਾਨਵੇਂ ਹਜ਼ਾਰ ਰੁਪਈਆ ਜੀ।
ਬਾਨਵੇਂ ਹਜ਼ਾਰ ਰੁਪਈਆ।
ਹਾਂਜੀ,
ਲੈ ਵੀ ਮਿੱਤਰੋ, ਬਾਨਵੇਂ ਹਜ਼ਾਰ ਦੇ ਵਿੱਚ ਝੋਟੀ ਪੂਰੀ ਵਧੀਆ, ਚੋਣ ਵਾਲੇ ਬੰਦੇ ਨੂੰ ਕੋਈ ਮਾੜੀ ਨਹੀਂ, ਕਿਉਂਕਿ ਪੈਂਹਠ ਸੱਤਰ ਨੂੰ ਇਹੋ ਜਿਹੀ ਝੋਟੀ ਕੱਦ ਕਾਠੀ ਵਾਲੀ, ਬੱਚਾ ਬਚਾ ਕੇ ਰੱਖਿਓ, ਤਿੰਨਾਂ ਮਹੀਨਿਆਂ ਦੀ ਗੱਭਣ ਚੈੱਕ ਕਰਾ ਦਿਓ, ਅੱਠ ਸੱਤ ਕਿਲੋ ਦੁੱਧ ਹੋਵੇ ਤਾਂ ਟੌਰਾਂ ਨਾਲ ਵਿਕ ਜਾਂਦੀ ਹੈ ਮਿੱਤਰੋ, ਵਿਕਦੀਆਂ ਵੇਖੀਆਂ, ਤੁਸੀਂ ਵੀ ਸਿਆਣੇ ਆ, ਵੈਸੇ ਕਹਿਣ ਦੀ ਕੋਈ ਲੋੜ ਨਹੀਂ, ਜਿਹੜਾ ਮੱਝਾਂ ਰੱਖਦਾ ਉਹਨੇ ਜਾਨਵਰ ਦੀ ਤਾਕਤ ਵੇਖ ਕੇ ਸਮਝ ਜਾਣਾ ਹੁੰਦਾ। ਜਾਨਵਰ ਇਹਦੇ ਮਗਰ ਕੱਟੀ ਆ ਉਨੱਤੀ ਦੀ ਆ, ਜਾਨਵਰ ਵੀ ਮਿੱਤਰੋ ਜਾਇਆ ਵੀ ਚੰਗਾ ਆ ਗਿਆ ਮਗਰ, ਬਾਨਵੇਂ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ। ਅੱਛਾ, ਇੱਕ ਨੀਲੀ ਰਾਵੀ ਚ ਪੈਂਦੀ ਮੈਂ ਹੈਗੀ ਆ।
ਨੀਲੀ ਰਾਵੀ ਤੀਜਾ ਸੂਆ ਸੂਈ ਹੈ ਜੀ।
ਠੀਕ ਹੈ ਜੀ।
ਪੰਦਰਾਂ ਤੋਂ ਵੀਹ ਦਿਨ ਇਹਨੂੰ ਸੂਈ ਨੂੰ ਹੋ ਗਏ ਹੋਣਗੇ। ਮਾਲਕਾਂ ਨੇ ਪੰਦਰਾਂ ਕਿਹਾ, ਆਪਾਂ ਵੀਹ ਮੰਨ ਲੈਂਦੇ ਆ।
ਜੀ ਜੀ,
ਕੱਟਾ ਮਗਰ ਆ ਜੀ, ਤੇ ਚੌਦਾਂ ਕਿਲੋ ਦੁੱਧ ਜਿਹੜਾ ਉਹ ਕੰਡੇ ਵਾਲਾ ਤਿਆਰ ਆ ਜੀ, ਲਾਉਂਦੀ ਹੈ ਜੀ।
ਐਨ ਕੰਡੇ ਲਾਉਂਦੀ ਜਿਹੜਾ ਹੈ।
ਤੇ ਚਵਾ ਬਾਹਲਾ ਹੀ ਜ਼ਿਆਦਾ ਚੰਗਾ ਲੱਗਾ ਜੀ।
ਠੀਕ ਆ ਬਾਈ, ਮੈਂ ਹੀ ਚੰਗੀ ਆ ਬਾਈ ਸਾਰੀ।
ਹਾਂਜੀ,
ਅੱਛਾ ਬਾਈ, ਇੱਕ ਗੱਲ ਹੋਰ ਆ, ਕੁਆਲਿਟੀ ਵੀ ਸਾਰੀ ਨੀਲੀ ਰਾਵੀ ਦੀ ਫੁੱਲ ਆ।
ਸਾਰੀ ਨੀਲੀ ਰਾਵੀ ਦੀ ਫੁੱਲ ਆ ਜੀ।
ਹਾਂ, ਅੱਛਾ, ਤੇ ਪੋਲੀ ਆ ਚੋਣ ਚਾਣ ਨੂੰ ਜੀ।
ਚਵਾਈ ਬਹੁਤ ਪੋਲੀ ਹੈ ਜੀ।
ਠੀਕ ਆ ਬਾਈ, ਠੀਕ ਆ ਜੀ। ਇਹਦੇ ਮਗਰ ਆ ਗਿਆ ਕੱਟਾ ਹੈ ਜੀ।
ਹਾਂਜੀ, ਇਹਦੇ ਮਗਰ ਕੱਟਾ ਜੀ।
ਆ ਵੀ ਇੱਕ ਗੱਲ ਹੈਗੀ, ਪੰਦਰਾਂ ਵੀਹ ਦਿਨਾਂ ਦੀ ਪੀਕ ਲੈਵਲ ਬਾਈ ਪ੍ਰੀਤਮ ਫੜਦੀ ਮੈਂ ਤਾਂ ਦੁੱਧ ਆਪਦਾ ਜਿਹੜਾ ਰਿਕਾਰਡ।
ਹਾਂਜੀ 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 ਹਾਂਜੀ, ਚੌਦਾਂ ਕਿਲੋ ਤਿਆਰ ਹੈ ਜੀ।
ਹਾਂ, ਚੌਦਾਂ ਕਿਲੋ ਕੰਡੇ ਵਾਲਾ ਤਿਆਰ ਆ ਹੈ। ਠੀਕ ਹੈ। ਅੱਛਾ, ਇਹਦਾ ਰੇਟ ਬਾਈ?
ਇਹਦਾ ਪੂਰਾ ਹੀ ਲੱਖ ਜੀ।
ਪੂਰਾ ਹੀ ਲੱਖ। ਜੇ ਕੋਈ ਭਰਾ ਜੋੜਾ ਹੀ ਲੈ ਲਵੇ ਦੁੱਧ ਵਾਲਾ ਬੰਦਾ, ਡੇਅਰੀ ਵਾਲਾ, ਆਪਾਂ ਮਾਨਤਨ ਖੁੱਲਾ ਕਰ ਦਿਆਂਗੇ ਵਿੱਚੋਂ।
ਹਾਂਜੀ, ਕਰ ਦਿਆਂਗੇ, ਕਰ ਦਿਆਂਗੇ ਬਾਈ, ਕਰ ਦਿਆਂਗੇ ਜੀ।
ਠੀਕ ਹੈ ਬਾਈ, ਠੀਕ ਹੈ। ਲੈ ਵੀ ਮਿੱਤਰੋ, ਇਹਦੇ ਥੱਲੇ ਚੌਦਾਂ ਕਿਲੋ ਦੁੱਧ ਕੰਡੇ ਵਾਲਾ ਰੈਡੀ ਆ, ਰੇਟ ਇਹਦਾ ਲੱਖ ਰੁਪਈਆ ਵਾ, ਮਗਰ ਇਹਦੇ ਕੱਟਾ ਵਾ, ਪੰਦਰਾਂ ਤੋਂ ਵੀਹ ਦਿਨਾਂ ਦਾ ਇਹਦਾ ਸੂਆ ਵਾ, ਨਸਲ ਇਹ ਨੀਲੀ ਰਾਵੀ ਚ ਪੈਂਦੀ ਆ ਮਿੱਤਰੋ।
ਢਿੱਲੀ ਕਰ ਥੋੜੀ ਜੀ ਬੱਚੀ, ਇੰਨੀ ਨਾ ਟਾਈਟ ਬੰਨ।
ਲੈ ਵੀ ਇਹ ਜਾਨਵਰ ਤੁਸੀਂ ਆਪ ਦੇਖ ਸਕਦੇ ਆ ਵੀ ਦੋਵੇਂ ਮਈਆਂ ਦਾ ਰੇਟ ਵੀ ਬਿਲਕੁਲ ਜਾਇਜ਼ ਆ, ਆ ਤਿੰਨ ਜਰਸੀ ਗਾਵਾਂ ਦਾ ਰੇਟ ਵੀ ਬਾਈ ਬਿਲਕੁਲ ਜਾਇਜ਼ ਆ। ਹੁਣ ਇਦੋਂ ਤਾਂ ਫਿਰ ਰੱਬ ਦਾ ਨਾਮ ਆ। ਤੇ ਫਿਰ ਜਿਹੜੀ ਇੱਕ ਗਾਂ ਤੁਹਾਨੂੰ ਵਿਖਾਈ ਆ ਮਿੱਤਰੋ ਚੰਗੇ ਦੁੱਧ ਵਾਲੀ ਚੰਗੀ, ਉਹਦਾ ਵੀ ਬਾਈ ਰੇਟ ਪਝੱਤਰ ਹਜ਼ਾਰ ਆ। ਤੇ ਗਾਂ ਦਾ ਤੁਹਾਨੂੰ ਪਤਾ ਹੀ ਆ ਸਾਰਿਆਂ ਭਰਾਵਾਂ ਨੂੰ ਵੀ ਅੱਗੇ ਅੱਗੇ ਬਾਈ ਬਾਜ਼ਾਰ ਆ ਜਿਹੜਾ ਉਹ ਦਿਨੋਂ ਦਿਨ ਆਪ ਹੀ ਹੋਣਾ। ਹੁਣ ਗਾਂ ਵਾਲਾ ਮੰਦਾ ਠੰਡਾ ਤਾਂ ਲੰਘ ਗਿਆ ਟਾਈਮ ਜਿਹੜਾ ਲੰਘਣ ਵਾਲਾ ਸੀ। ਮੇਰੇ ਨਾਲ ਸੀ ਬਾਈ ਪ੍ਰੀਤਮ ਕਲੇਰ, ਪਿੰਡ ਸੁੱਖੇ ਵਾਲੇ ਤੋਂ, ਜ਼ਿਲ੍ਹੇ ਫਿਰੋਜ਼ਪੁਰ ਤੋਂ ਜਾਣਕਾਰੀ ਦੇ ਵਿੱਚ ਤੁਹਾਡੇ ਨਾਲ ਮਿਲੇ ਸੀ। ਜਾਨਵਰ ਤੁਹਾਨੂੰ ਛੇ ਦਿਖਾਏ ਆ, ਛੇਵਾਂ ਜਾਨਵਰਾਂ ਦੀ ਡਿਟੇਲ ਲੈ ਕੇ ਦਿੱਤੀ ਹੈ। ਹੁਣ ਮੈਂ ਤੁਹਾਡੇ ਨਾਲ ਕਰਨਾ ਵਾ ਬਾਈ ਦਾ ਨੰਬਰ ਸਾਂਝਾ, ਨੋਟ ਕਰ ਲਓ, ਚੱਕ ਲਓ ਕਾਪੀ ਪੈਨ। ਬਾਈ ਨੰਬਰ ਦੱਸਿਓ
ਨੰਬਰ ਜੀ ਸੱਤ ਸੌ ਨੌ ਸੌ ਤਰੇਹਠ ਤੇਤੀ ਉੱਨੀ, ਸੱਤਰ ਜ਼ੀਰੋ ਛਿਆਨਵੇਂ ਤੇਤੀ ਤਿੰਨ ਸੌ ਉੱਨੀ ਜੀ।
ਜੀ, ਇੱਕ ਵਾਰੀ ਹੋਰ ਬੋਲ ਦਈਏ।
ਸੱਤਰ ਜ਼ੀਰੋ ਛਿਆਨਵੇਂ ਤੇਤੀ ਤਿੰਨ ਸੌ ਉੱਨੀ ਜੀ।
ਠੀਕ ਹੈ ਜੀ, ਸੱਤਰ ਜ਼ੀਰੋ ਤੇਤੀ ਤੇਤੀ ਤਿੰਨ ਉੱਨੀ।
ਛਿਆਨਵੇਂ ਤੇਤੀ ਤਿੰਨ ਉੱਨੀ। ਹਾਂਜੀ।
ਦੇ ਮਿੱਤਰੋ, ਇਸ ਨੰਬਰ ਤੇ ਕਰਨਾ ਤੁਸੀਂ ਬਾਈ ਦੇ ਨਾਲ ਰਾਬਤਾ ਕਾਇਮ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।